ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਕਸਬਾ ਖੇਮਕਰਨ ਵਿਖੇ ਐਸਐਸਪੀ ਤਰਨਤਾਰਨ ਸ੍ਰੀ ਗੌਰਵ ਧੁਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਪੁਲਿਸ ਦੇ ਸਾਂਝ ਕੇਂਦਰਾਂ, ਆਰਮੀ, ਸਰਕਾਰੀ ਹਸਪਤਾਲ ਖੇਮਕਰਨ ਦੇ ਐਸਐਮਓ ਅਤੇ ਸਮੂਹ ਸਟਾਫ, ਸਕੂਲੀ ਬੱਚਿਆਂ ਨੇ ਮਿਲ ਕੇ ਨਸ਼ਿਆਂ ਦੇ ਖਿਲਾਫ ਜਾਗਰੂਕ ਰੈਲੀ ਕੱਢੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਖੇਮਕਰਨ ਦੇ ਪਤਵੰਤਿਆਂ ਨੇ ਭਾਗ ਲਿਆ। ਇਹ ਰੈਲੀ ਖੇਮਕਰਨ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੀ ਹੋਈ ਗੁਰਦੁਆਰਾ ਭਾਈ ਚੈਨ ਸਾਹਿਬ ਜਾ ਕੇ ਸਮਾਪਤ ਹੋਈ, ਜਿੱਥੇ ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਲਈ ਅਰਦਾਸ ਬੇਨਤੀ ਵੀ ਕੀਤੀ ਗਈ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਕੇਸ ਦਾਨ, ਰਹਿਤ ਦਾਨ, ਬਿਬੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਬੁੱਗੇ। ਜੁਗੋ ਜੁਗ ਅਟਲ ਧਰਮ ਕਾ ਜੈਕਾਰ ਕਰੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਵਾਹਿਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਅਕਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ, ਆਪੇ ਜਾਣੇ ਕਰੇ ਆਪ, ਆਪੇ ਆਣੇ ਰਾਸ। ਤਿਸੈ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਸਤਿਗੁਰੂ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਤਿਗੁਰੂ ਜੀ। ਐਕਸ ਸਰਵਿਸਮੈਨ, ਸਿਵਲ ਹਸਪਤਾਲ ਸਟਾਫ, ਪੰਜਾਬ ਪੁਲਿਸ, ਐਨਜੀਓ ਸਕੂਲ ਵੱਲੋਂ ਸਤਿਗੁਰੂ ਜੀਓ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਅਰਦਾਸ ਬੇਨਤੀ ਹੈ ਸਤਿਗੁਰੂ ਜੀਓ। ਆਪ ਜੀ ਦਾ ਓਟ ਆਸਰਾ ਲੈ ਕਰਕੇ ਉਦਮ ਉਪਰਾਲਾ ਕੀਤਾ ਗਿਆ ਹੈ। ਨਸ਼ਾ ਮੁਕਤ ਵਾਸਤੇ ਮਾਰਚ ਕੱਢਿਆ ਗਿਆ ਸਤਿਗੁਰੂ ਜੀਓ। ਸਰਬੱਤ ਦਾ ਭਲਾ, ਸੁੱਖ ਸ਼ਾਂਤੀ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਹੈ ਸਤਿਗੁਰੂ ਜੀਓ। ਆਪ ਜੀ ਕਿਰਪਾ ਕਰਨੀ, ਸਰਬੱਤ ਦਾ ਭਲਾ, ਸੁੱਖ ਸ਼ਾਂਤੀ, ਤੰਦਰੁਸਤੀ ਬਖਸ਼ਿਸ਼ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ ਸਤਿਗੁਰੂ ਜੀਓ। ਸਮੂਹ ਹੀ ਸੰਗਤਾਂ ਵੱਲੋਂ ਆਪ ਜੀ ਦਾ ਓਟ ਆਸਰਾ ਲੈ ਕਰਕੇ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਦੇ ਵਿੱਚੋਂ ਆਪ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਦੀ ਦੇਗ ਸਾਜ ਕੇ ਹਾਜ਼ਰੀ ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਸਤਿਗੁਰੂ ਜੀਓ। ਆਪ ਜੀ ਦੇ ਦਰਬਾਰ ਵਿੱਚ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਗਤਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਵਿੱਚ ਲਾਓ। ਮਿਹਰ ਭਰਿਆ ਹੱਥ ਰੱਖੋ, ਹੁਕਮਨਾਮੇ ਬਖਸ਼ ਕੇ ਸੰਗਤ ਨੂੰ ਨਿਹਾਲ ਕਰੋ। ਸੇ ਪਿਆਰੇ ਵੀਰ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਦੋਹਰਾ ਆਗਿਆ ਭਈ ਅਕਾਲ ਕੀ।
ਵੇਟ ਕਰਿਓ, ਵੇਟ ਕਰਿਓ ਜਰਾ।
ਨਸ਼ੇ ਛੱਡੋ। ਸਿੱਧਾ ਕਰ ਲਓ। ਨਸ਼ੇ ਛੱਡੋ। ਨਸ਼ੇ ਛੱਡੋ।
ਜਾਗੋ, ਜਾਗੋ। ਨਸ਼ੇ ਛੱਡੋ। ਵੋਟ ਕੱਢੋ। ਨਸ਼ੇ ਛੱਡੋ। ਵੋਟ ਕੱਢੋ। ਨਸ਼ੇ ਛੱਡੋ। ਵੋਟ ਕੱਢੋ। ਨਸ਼ੇ ਛੱਡੋ। ਵੋਟ ਕੱਢੋ। ਨਸ਼ੇ ਛੱਡੋ। ਵੋਟ ਕੱਢੋ।
ਜਾਗੋ, ਜਾਗੋ। ਜਾਗੋ, ਜਾਗੋ। ਜਾਗੋ, ਜਾਗੋ। ਜਾਗੋ, ਜਾਗੋ। ਜਾਗੋ, ਜਾਗੋ।
ਐਸਐਮਓ ਸਾਹਿਬ, ਜਿਸ ਤਰ੍ਹਾਂ ਕਿ ਲਗਾਤਾਰ ਹੀ ਜਿਹੜੀਆਂ ਇਹ ਆਰਮੀ ਦੇ ਨਾਲ ਮਿਲ ਕੇ ਜਾਂ ਤੁਹਾਡੇ ਹਸਪੀਟਲ ਜਾਂ ਸਕੂਲੀ ਬੱਚਿਆਂ ਦੇ ਨਾਲ ਤੇ ਆਮ ਪੂਰੇ ਸ਼ਹਿਰੀਆਂ ਦੇ ਨਾਲ ਮਿਲ ਕੇ ਜਾਗਰੂਕ ਰੈਲੀ, ਉਸ ਸੰਬੰਧ ਵਿੱਚ ਕੀ ਮੈਸੇਜ?
ਹਾਂਜੀ, ਇਹ ਨਸ਼ੇ ਦੇ ਵਿਰੁੱਧ ਅਸੀਂ ਕਸਬਾ ਖੇਮਕਰਨ ਵਿੱਚ ਸੀਐਚਸੀ ਤੋਂ ਸ਼ੁਰੂ ਕਰ ਰਹੇ ਹਾਂ ਕਿ ਅਵੇਅਰਨੈਸ ਦੇ ਲਈ ਤੇ ਇਸ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਵੀ ਕਿ ਇਹ ਬਹੁਤ ਮਾੜੀ ਚੀਜ਼ ਹੈ ਤੇ ਆਪਣੀ ਸਿਹਤ ਦਾ ਖਿਆਲ ਰੱਖਿਆ ਜਾਵੇ।
ਐਸਐਮਓ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਜਿਹੜੇ ਪੰਜਾਬ ਵਾਸੀ ਬੱਚੇ ਆ, ਉਹਨਾਂ ਦੇ ਮਾਪੇ ਜਿਹੜੇ ਉਹਨਾਂ ਨੂੰ ਬਾਹਰ ਨੂੰ ਡਰਦੇ ਹੀ ਭੇਜੀ ਜਾ ਰਹੇ ਆ। ਹਾਂਜੀ, ਤੇ ਕਿਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਜਿਹੜਾ ਪੰਜਾਬ ਵਿੱਚ ਰਹਿਣ ਦੇ ਲਈ ਰੋਕ ਸਕਦੇ ਹਾਂ?
ਦੇਖੋ, ਇੱਕ ਟ੍ਰੈਂਡ ਤੇ ਹੈ ਹੀ ਹੈ, ਕੁਝ ਪੁਸ਼ ਫੈਕਟਰ ਆ, ਕੋਈ ਪੁੱਲ ਫੈਕਟਰ ਹੈ ਕਿ ਬਾਹਰ ਨੂੰ ਜਾਂਦੇ ਆ ਲੋਕ। ਇਹਦੇ ਲਈ ਇਹ ਹੀ ਹੈ ਕਿ ਸਾਨੂੰ ਇੱਥੇ ਹੀ ਕੋਈ ਮੌਕੇ ਪੈਦਾ ਕਰਨੇ ਪੈਣਗੇ, ਡਿਵੈਲਪ ਕਰਨਾ ਪਊਗਾ ਕੰਟਰੀ ਨੂੰ ਵੀ, ਇਸ ਸਟੇਟ ਨੂੰ ਵੀ, ਫੇਰ ਹੀ ਇਹ ਰੁਕੇਗਾ ਕੰਮ।
ਇਹ ਡਾਕਟਰ ਸਾਹਿਬ, ਮੇਰੇ ਹਿਸਾਬ ਨਾਲ ਜ਼ਿਆਦਾ ਲੋਕ ਨਾ ਨਸ਼ੇ ਤੋਂ ਡਰਦੇ ਹੀ ਆਪਣੇ ਬੱਚਿਆਂ ਨੂੰ ਜਿਹੜਾ ਭੇਜੀ ਜਾ ਰਹੇ ਕਿ ਪੰਜਾਬ ਬਰਬਾਦੀ ਦੀ ਜਗ੍ਹਾ ਤੇ ਜਾ ਰਿਹਾ।
ਹਾਂਜੀ, ਇਹ ਇੱਕ ਫੈਕਟਰ ਹੈਗਾ ਵਾ ਜਿਹਦੇ ਤੋਂ ਲੋਕੀ ਥੋੜ੍ਹਾ ਮਤਲਬ ਕਿ ਪਰਹੇਜ਼ ਕਰ ਰਹੇ ਆ ਕਿ ਨਸ਼ੇ ਦਾ ਇੱਧਰ ਜ਼ਿਆਦਾ ਥੋੜ੍ਹਾ ਜਿਹਾ ਹੋ ਗਿਆ। ਕੋਈ ਨਹੀਂ, ਅਸੀਂ ਇਹਨੂੰ ਫਾਈਟ ਕਰਾਂਗੇ, ਅਸੀਂ ਆਪਣੀ ਫਾਈਟਿੰਗ ਸਪਿਰਿਟ ਨਹੀਂ ਛੱਡਣੀ। ਅਸੀਂ ਇਹਦੇ ਵਿੱਚ ਜ਼ਰੂਰ ਹੀ ਜਿੱਤ ਪ੍ਰਾਪਤ ਕਰਾਂਗੇ। ਇਸ ਜੰਗ ਦੇ ਵਿੱਚ ਜਿਹੜੀ ਹੈਗੀ ਆ ਨਸ਼ੇ ਦੇ ਵਿਰੁੱਧ, ਅਸੀਂ ਜ਼ਰੂਰ ਜਿੱਤਾਂਗੇ, ਆਪਾਂ ਸਪਿਰਿਟ ਇਹੀ ਰੱਖਣੀ।
ਅੱਜ ਫਿਰ ਜਿਹੜੀ ਰੈਲੀ ਹੈ, ਇਹਦਾ ਮੇਨ ਮਕਸਦ ਇਹੀ ਹੋਊਗਾ ਕਿ
ਇਹੋ ਹੀ ਹੋਏਗਾ ਕਿ ਅਸੀਂ ਇਸ ਚੀਜ਼ ਨੂੰ ਜਿੱਤ ਪ੍ਰਾਪਤ ਕਰਨੀ ਹੈ, ਇਸ ਤੋਂ ਬਚਣਾ ਵਾ ਤੇ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈ।
ਹਾਂਜੀ ਡਾਕਟਰ ਸਾਹਿਬ, ਅੱਜ ਜਿਹੜੀ ਇਹ ਨਸ਼ਿਆਂ ਖਿਲਾਫ ਜਾਗਰੂਕ ਰੈਲੀ ਕੱਢੀ ਜਾ ਰਹੀ ਹੈ, ਉਸ ਸੰਬੰਧ ਵਿੱਚ ਤੁਹਾਡਾ ਕੀ ਮੈਸੇਜ ਹੈ ਵੀ ਕਿਸ ਤਰ੍ਹਾਂ ਨਸ਼ੇ ਨੂੰ ਰੋਕਿਆ ਜਾ ਸਕਦਾ ਹੈ?
ਦੇਖੋ, ਅੱਜ ਦਾ ਜਿਹੜਾ ਸਭ ਤੋਂ ਜ਼ਰੂਰੀ ਵਿਸ਼ਾ ਹੈ, ਉਹਦੇ ਤੇ ਅੱਜ ਜਿਹੜੀ ਇਹ ਰੈਲੀ ਕਰਨ ਜਾ ਰਹੇ ਹਾਂ।
ਨਸ਼ੇ ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਆ ਲਗਾਤਾਰ ਹੀ ਵਧਦੇ ਆ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਵਾਲੀ ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਇਹਨੂੰ ਜਿਹੜਾ ਠੱਲ੍ਹ ਪਾਉਣ ਲਈ, ਪਰੰਤੂ ਜਿਹੜੇ ਹੁਣ ਤੱਕ ਜਿਹੜੇ ਸਾਰਥਕ ਨਤੀਜੇ ਜਿਹੜੇ ਉਹ ਨਹੀਂ ਨਿਕਲੇ। ਮੈਂ ਇਹ ਸਮਝਦਾ ਕਿ ਇਹ ਇਕੱਲੀਆਂ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਆ, ਇਹ ਉਦੋਂ ਹੀ ਹੱਲ ਇਹਨਾਂ ਦਾ ਨਿਕਲਣਾ ਹੈ ਜਦੋਂ ਪੂਰਾ ਜਿਹੜਾ ਪੰਜਾਬ ਆ, ਪੰਜਾਬ ਦੇ ਜਿਹੜੇ ਲੋਕ ਆ, ਇਹਨੂੰ ਆਪਣਾ ਜਿਹੜਾ ਵਾ ਨਿੱਜੀ ਤੌਰ ਤੇ ਇਹਨੂੰ ਲੈ ਲੈਣਗੇ। ਤੇ ਫਿਰ ਕਈ ਵਾਰ ਕੀ ਹੁੰਦਾ, ਸਾਨੂੰ ਆਲੇ ਦੁਆਲੇ ਦਾ ਪਤਾ ਹੁੰਦਾ ਕਿ ਫਲਾਣਾ ਬੱਚਾ ਜਿਹੜਾ ਉਹ ਨਸ਼ਿਆਂ ਦੀ ਗਲਤਾਨ ਦੇ ਵਿੱਚ ਫਸ ਗਿਆ ਹੈ, ਪਰ ਅਸੀਂ ਆਪਣੀ ਜਿਹੜੀ ਆ ਜ਼ਿੰਮੇਵਾਰੀ ਨਹੀਂ ਸਮਝਦੇ, ਅਸੀਂ ਉਸ ਨੂੰ ਰੋਕਣ ਦੀ ਜਾਂ ਉਹਦੇ ਪਰਿਵਾਰ ਨੂੰ ਜਿਹੜਾ ਉਹ ਦੱਸਣ ਦੀ ਜਿਹੜੀ ਆ ਜ਼ਰੂਰਤ ਨਹੀਂ ਸਮਝਦੇ। ਇਹੋ ਜਿਹੀਆਂ ਜਿਹੜੀਆਂ ਰੈਲੀਆਂ ਵਾ, ਇਹਦੇ 'ਚ ਅਸੀਂ ਜਿਹੜਾ ਵਾ ਇਹ ਆਮ ਜਨਤਾ ਨੂੰ, ਲੋਕਾਂ ਨੂੰ ਇਹੋ ਸੁਨੇਹਾ ਦੇਣਾ ਹੈ ਕਿ ਜਦੋਂ ਤੁਹਾਡੇ ਕੋਈ ਆਲੇ ਦੁਆਲੇ ਜਦੋਂ ਵੀ ਕਿਸੇ ਦਾ ਪਤਾ ਲੱਗਦਾ ਹੈ ਕਿ ਬੱਚੇ ਦਾ ਕਿ ਉਹ ਨਸ਼ਾ ਕਰਨ ਲੱਗ ਪਿਆ ਹੈ, ਤੇ ਉਹਨੂੰ ਰੋਕਿਆ ਜਾਵੇ, ਉਹਦੇ ਘਰ ਦੇ ਪਰਿਵਾਰ ਨੂੰ ਜਿਹੜਾ ਦੱਸਿਆ ਜਾਵੇ। ਤੇ ਜਿਹੜੇ ਪਹਿਲਾਂ ਤੋਂ ਹੀ ਲੰਬੇ ਸਮੇਂ ਤੋਂ ਜਿਹੜੇ ਆ ਨਸ਼ਾ ਕਰਦੇ ਆਉਣ ਡਏ ਆ, ਉਹਨਾਂ ਲਈ ਸਰਕਾਰ ਨੇ ਬੜੀਆਂ ਵਧੀਆ ਜਿਹੜੀਆਂ ਸਹੂਲਤਾਂ ਜਿਹੜੀਆਂ ਸ਼ੁਰੂ ਕੀਤੀਆਂ। ਪੂਰੇ ਪੰਜਾਬ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਸ਼ੁਰੂ ਕੀਤੇ ਨੇ, ਓਟ ਸੈਂਟਰ ਸ਼ੁਰੂ ਕੀਤੇ ਨੇ। ਸਾਡੇ ਸੀਐਚਸੀ ਖੇਮਕਰਨ ਵਿਖੇ ਵੀ ਓਟ ਸੈਂਟਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਇੱਥੇ ਕੀ ਆ ਕਿ ਕੋਈ ਵੀ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਨਸ਼ਾ ਕਰਨ ਵਾਲਾ ਵੀ ਆ, ਅਗਰ ਦ੍ਰਿੜ ਇਰਾਦੇ ਨਾਲ ਇੱਥੇ ਆ ਜਾਏਗਾ, ਆਪਣੀ ਇੱਥੋਂ ਦਵਾਈ ਜਿਹੜੀ ਸ਼ੁਰੂ ਕਰ ਲਏਗਾ, ਤੇ ਉਹ ਇੱਕ 4-6 ਮਹੀਨੇ ਦੇ ਵਿੱਚ, ਸਾਲ ਦੇ ਵਿੱਚ ਵਿੱਚ ਜਿਹੜਾ ਉਹ ਨਸ਼ਾ ਮੁਕਤ ਜਿਹੜਾ ਹੋ ਸਕਦਾ। ਸੋ ਇਹ ਰੈਲੀਆਂ ਕਰਕੇ ਅਸੀਂ ਜਿਹੜਾ ਆਉਣ ਵਾਲੇ ਜਿਹੜੇ ਬੱਚੇ ਆ, ਜਿਹੜਾ ਜਿਨ੍ਹਾਂ ਨੇ ਜੇ ਮਤਲਬ ਜਵਾਨ ਹੋਏ ਆ, ਅਸੀਂ ਉਹਨਾਂ ਨੂੰ ਪਹਿਲਾਂ ਤੋਂ ਇਹਨਾਂ ਦੇ ਜਿਹੜੇ ਬੁਰੇ ਪ੍ਰਭਾਵ ਉਹਨਾਂ ਬਾਰੇ ਜਿਹੜਾ ਜਾਣਕਾਰੀ ਦੇ ਸਕਦੇ ਹਾਂ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਪ੍ਰਗਟ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ ਜੀ, ਸੇਵਾਦਾਰ ਜੀ। ਵੇਖੋ ਜੀ, ਨਸ਼ਿਆਂ ਵਾਲੇ ਕੋਹੜ ਨੇ ਮੇਰਾ ਕੀਤਾ ਦੇਸ਼ ਬੇਕਾਰ, ਤੱਕ ਲਾਸ਼ਾਂ ਮਾਵਾਂ ਰੋਂਦੀਆਂ, ਦੋ ਹੱਥ ਪੱਟਾਂ ਦੇ ਮਾਰ। ਇਸ ਨਸ਼ਿਆਂ ਨੇ ਔਰ ਪੰਜਾਬ ਦੇ ਵਿੱਚ ਜਿਹੜਾ ਪਾਣੀ ਧਰਤੀ ਹੇਠਲਾ ਖਰਾਬ ਹੋ ਗਿਆ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਇੱਕ ਤਰ੍ਹਾਂ ਨਾਲ ਥੋੜ੍ਹੇ ਸ਼ਬਦਾਂ 'ਚ ਕਹੀਏ ਤੇ ਪੰਜਾਬ ਜਿਹੜਾ ਉੱਜੜ ਰਿਹਾ ਪੰਜਾਬ ਹੈ, ਇੱਥੋਂ ਲੋਕ ਪਲਾਇਨ ਕਰਕੇ ਜਾ ਰਹੇ ਨੇ। ਬੜੀ ਦੁਖਦਾਈ ਗੱਲ ਹੈ, ਸਾਰੇ ਪੰਜਾਬ ਦਾ ਢਾਂਚਾ ਜਿਹੜਾ ਢਹਿ ਢੇਰੀ ਹੋ ਰਿਹਾ। ਇਸ ਵਾਸਤੇ ਲੋਕ ਜਿਹੜੇ ਜਾਗਰੂਕ ਹੋਏ ਨੇ ਤੇ ਸਾਰੇ ਰਲ ਮਿਲ ਕੇ ਜਿੰਨੇ ਵੀ ਸਮਾਜ ਸੇਵੀ ਸੰਗਠਨ ਨੇ ਜਾਂ ਸ਼ਹਿਰ ਦੇ ਲੋਕ ਨੇ ਜਾਂ ਇਲਾਕੇ ਦੇ ਲੋਕ ਨੇ, ਉਹ ਸਾਰੇ ਇਸ ਵਿੱਚ ਹਿੱਸਾ ਲੈ ਰਹੇ ਨੇ ਤੇ ਲੈਣਾ ਚਾਹੀਦਾ। ਔਰ ਅਸੀਂ ਇੱਕ ਸਰਕਾਰ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਤਕਨੀਕ ਨੂੰ ਤਕਨੀਕ ਰੋਕ ਸਕਦੀ ਆ। ਹੁਣ ਪਾਕਿਸਤਾਨ ਦੀ ਤਰਫੋਂ ਜਿਹੜੇ ਆ ਉਹ ਡਰੋਨ ਆ ਰਹੇ ਨੇ ਔਰ ਡਰੋਨ ਨੂੰ ਜੇ ਕੋਈ ਆ ਕਹਵੇ ਕਿ ਨਾਕਾ ਲਾ ਕੇ ਰੋਕ ਲਾਂਗੇ, ਬੜਾ ਔਖਾ। ਉਹਦੇ ਵਾਸਤੇ ਜੈਮਰ ਲਏ ਜਾਣੇ ਚਾਹੀਦੇ ਆ, ਹੋਰ ਤਕਨੀਕ ਦਾ ਸਹਾਰਾ ਲੈ ਕੇ ਇਹਨਾਂ ਨੂੰ ਰੋਕਣਾ ਚਾਹੀਦਾ, ਕਿਉਂਕਿ ਆਪਾਂ ਬਾਰਡਰ ਤੇ ਨਾਕੇ ਲਾ ਕੇ ਡਰੋਨਾਂ ਨੂੰ ਨਹੀਂ ਰੋਕ ਸਕਦੇ। ਉਹਦੇ ਵਾਸਤੇ ਸਾਨੂੰ ਤਕਨੀਕ ਦੀ ਵਰਤੋਂ ਕਰਨੀ ਚਾਹੀਦੀ ਹੈ। ਅਸੀਂ ਉੱਚ ਅਧਿਕਾਰੀਆਂ ਨੂੰ, ਸਰਕਾਰ ਨੂੰ, ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਬਾਰਡਰ ਤੇ ਜਿਹੜੇ ਜੈਮਰ ਲਾ ਕੇ ਇਹਨਾਂ ਨੂੰ ਰੋਕਿਆ ਜਾਵੇ ਔਰ ਪੁਲਿਸ ਜਿਹੜੀ ਆ ਔਰ ਬੀਐਸਐਫ ਆ ਜਾਂ ਸਮਾਜ ਦੇ ਲੋਕ ਨੇ, ਜਿੰਨਾ ਚਿਰ ਸਾਰੇ ਰਲ ਕੇ ਜਿਹੜਾ ਇਸ ਚੀਜ਼ ਨੂੰ ਆਪਣਾ ਇੱਥੇ ਜ਼ੋਰ ਨਹੀਂ ਲਾਉਂਦੇ, ਓਨਾ ਚਿਰ ਇਹਦਾ ਔਖਾ ਹੈ, ਪਰ ਅਸੀਂ ਆਪਦੀ ਲੜਾਈ ਜਿਹੜੀ ਜੱਦੋ-ਜਹਿਦ ਹੈ ਉਹਨੂੰ ਜਾਰੀ ਰੱਖਾਂਗੇ ਜੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਹਰਜੀਤ ਸਿੰਘ, ਇੰਚਾਰਜ ਸਾਂਝ ਕੇਂਦਰ ਖੇਮਕਰਨ।
ਜਿਹੜਾ ਕਿ ਇਹ ਨਸ਼ਿਆਂ ਸੰਬੰਧੀ ਅੱਜ ਅਸੀਂ ਉਪਰਾਲਾ ਕਰ ਰਹੇ ਹਾਂ ਕਿ ਜਿਹੜੇ ਸਾਡੇ ਨਾਲ ਐਕਸ ਸਰਵਿਸਮੈਨ ਤੇ ਕਿਸਾਨ ਯੂਨੀਅਨਾਂ ਤੇ ਸਿਵਲ ਹਸਪਤਾਲ ਸਾਰੇ ਰਲ ਕੇ, ਨਾਲ ਪੁਲਿਸ ਪ੍ਰਸ਼ਾਸਨ ਸਾਰਾ ਨਾਲ ਇਕੱਠਾ ਹੋ ਕੇ ਅਸੀਂ ਨਸ਼ਿਆਂ ਵਿਰੋਧੀ ਰੈਲੀ ਕੱਢ ਰਹੇ ਹਾਂ।
ਤੇ ਸਰ, ਜਿਸ ਤਰ੍ਹਾਂ ਕਿ ਨਸ਼ਾ ਜਿਹੜਾ ਪਹਿਲਾਂ ਪੰਜਾਬ ਪਹਿਲਾਂ ਸੋਨੇ ਦੀ ਚਿੜੀ, ਪਰ ਹੁਣ ਜਿਹੜਾ ਇੱਕ ਜੇ ਦੇਖਿਆ ਜਾਵੇ ਤੇ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਬਹੁਤ ਵਗ ਰਿਹਾ।
ਇਹ ਜਿਹੜਾ ਕਿ ਸਾਡੇ ਗੁਆਂਢੀ ਮੁਲਕ ਪਾਕਿਸਤਾਨ, ਉਹਨਾਂ ਦੀਆਂ ਕੋਝੀਆਂ ਚਾਲਾਂ ਦੇ ਮੁਤਾਬਕ ਸਾਡੇ ਮੁਲਕ ਨੂੰ ਬਰਬਾਦ ਕਰਨ ਵਾਸਤੇ ਸਾਡੇ ਮੁਲਕ ਦੇ ਵਿੱਚ ਨਸ਼ਾ ਵੱਧ ਤੋਂ ਵੱਧ ਭੇਜ ਰਿਹਾ ਹੈ। ਇਹ ਸਾਡੇ ਗੁਆਂਢੀ ਮੁਲਕ ਦੀ ਸਾਰੇ ਕਾਰਨਾਮੇ ਆ, ਪਰ ਉਹਨੂੰ ਰੋਕਣ ਵਾਸਤੇ ਸਾਡੀ ਪੰਜਾਬ ਪੁਲਿਸ, BSF ਤੇ ਆਰਮੀ ਪੂਰੇ ਆਪਦੇ ਜ਼ੋਰ ਦੇ ਨਾਲ ਇਹ ਰੋਕਣ ਵਿੱਚ ਕਾਮਯਾਬ ਹੋ ਰਹੀ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ, ਕੀ ਨਾਂ ਸਰ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੂਬੇਦਾਰ ਪਾਖਰ ਸਿੰਘ, ਐਕਸਮੈਨ, ਸਾਡੇ ਨਾਲ ਜੋ ਕਿ ਕਾਫੀ ਐਕਸਮੈਨ ਤੇ ਪੁਲਿਸ ਦਾ ਸਟਾਫ, ਕਿਸਾਨ ਸੰਘਰਸ਼ ਕਮੇਟੀਆਂ ਤੇ ਹੋਰ ਪਤਵੰਤੇ ਸੱਜਣ ਤੇ ਸਾਡੇ ਪਿਆਰੇ ਬੱਚੇ, ਜੋ ਕਿ ਅੱਜ ਅਸੀਂ ਨਸ਼ੇ ਦੇ ਵਿਰੋਧ ਵਿੱਚ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ ਜੋ ਕਿ ਅਸੀਂ ਇੱਥੋਂ ਸਿਵਲ ਹਸਪੀਟਲ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਜਾਣਾ ਹੈ, ਤਾਂ ਜੋ ਇਹਨਾਂ ਨੂੰ ਦੱਸਿਆ ਜਾ ਸਕੇ ਕਿ ਜੋ ਨਸ਼ਾ ਹੈ, ਇਹ ਇੱਕ ਦੇਸ਼ ਵਾਸਤੇ ਕੋਹੜ ਹੈ। ਜੋ ਪਹਿਲੇ ਫਸੇ ਹਨ, ਉਹਨਾਂ ਨੂੰ ਵੀ ਇਸ ਦਲਦਲ ਵਿੱਚੋਂ ਨਿਕਲਣਾ ਚਾਹੀਦਾ ਹੈ। ਜੋ ਸਾਡੇ ਅੱਜ ਦੇ ਬੱਚੇ ਹਨ, ਕੱਲ੍ਹ ਦਾ ਭਵਿੱਖ ਹਨ, ਕੱਲ੍ਹ ਦੇ ਨੇਤਾ ਹਨ, ਕਿਉਂਕਿ ਇਹਨਾਂ ਦਾ ਨਸ਼ੇ ਤੋਂ ਬਚਣਾ ਬਹੁਤ ਹੀ ਜ਼ਰੂਰੀ ਹੈ। ਸੋ ਅਸੀਂ ਇਹਨਾਂ ਨੂੰ ਇਹੋ ਹੀ ਬੇਨਤੀ ਕਰਾਂਗੇ, ਜਿਹੜੇ ਨਸ਼ਾ ਖਾਂਦੇ ਉਹਨਾਂ ਵੱਲੇ ਝਾਤੀ ਮਾਰ ਕੇ ਵੇਖੋ ਉਹਨਾਂ ਦੀ ਕੀ ਹਾਲਤ ਹੈ। ਇਸ ਕਰਕੇ ਨਸ਼ੇ ਦੇ ਲਾਗੇ ਵੀ ਬਿਲਕੁਲ ਨਾ ਜਾਣ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਆਰਮੀ ਵੱਲੋਂ ਤੇ ਆਪਣੇ ਹਸਪੀਟਲ ਵੱਲੋਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਸਮੇਂ-ਸਮੇਂ ਸਿਰ ਜਿਹੜਾ ਜਾਗਰੂਕ ਰੈਲੀਆਂ ਕੱਢੀਆਂ ਜਾ ਰਹੀਆਂ ਨਸ਼ੇ ਦੇ ਖਿਲਾਫ, ਉਸ ਸੰਬੰਧ ਵਿੱਚ ਪਬਲਿਕ ਨੂੰ ਕੀ ਮੈਸੇਜ ਹੈ ਤੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੀ ਨੌਜਵਾਨ ਪੀੜ੍ਹੀ ਨੂੰ ਬਚਾ ਸਕਦੇ ਨਸ਼ਿਆਂ ਤੋਂ?
ਪਬਲਿਕ ਨੂੰ ਸਭ ਤੋਂ ਪਹਿਲਾਂ ਤਾਂ ਜਿਹੜੇ ਵੀਰ ਹੈ ਫੌਜ ਵਾਲੇ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰੇ ਇਹ ਉਪਰਾਲਾ ਕੀਤਾ ਬੱਚਿਆਂ ਨੂੰ ਨਾਲ ਲੈ ਕੇ, ਸਾਰੇ ਮੋਹਤਬਰਾਂ ਨੂੰ ਆ ਕੇ, ਇਹਨਾਂ ਦਾ ਧੰਨਵਾਦ ਕਰਦਾ ਕਿ ਕੁਛ ਪੈਰ ਅਸੀਂ ਪੁੱਟਣ ਲੱਗੇ ਹਾਂ ਕਿ ਮਤਲਬ ਅਸੀਂ ਨਸ਼ੇ ਢਾਉਣ ਵੱਲੇ। ਦੂਜਾ ਮੈਂ ਬੇਨਤੀ ਕਰਦਾ, ਜਿਹੜੇ ਤੁਸੀਂ ਆਂਹਦੇ ਕਿ ਕੀ ਇਹਨੂੰ ਪਬਲਿਕ ਨੂੰ ਕੀ ਆਖਣਾ ਚਾਹੁੰਦਾ, ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਆਪਾਂ ਇੱਕ ਇੱਕ ਜਣਾ ਆਪਦੇ ਗਿਰੇਬਾਨ ਮੇਂ ਝਾਕੀਏ ਕਿ ਮੈਂ ਤੇ ਨਹੀਂ ਕੋਈ ਨਸ਼ਾ ਕਰਦਾ। ਬੰਦਾ ਕਿੱਕਰ ਸੋ ਖੈਰ ਆਪ ਨਸ਼ਾ ਕਰਦਾ ਹੈ ਤੇ ਉਹ ਵੀ ਆਖੀ ਜਾਂਦਾ ਯਾਰ ਨਸ਼ਾ ਢਾਹਣਾ, ਘੱਟੋ ਘੱਟ ਪਹਿਲਾਂ ਆਪ ਤਾਂ ਹਟੀਏ ਯਾਰ। ਸਾਡੀਆਂ ਧਾਰਮਿਕ ਸੰਸਥਾ ਉਹਨਾਂ ਨੂੰ ਵੀ ਬੇਨਤੀ ਹੈ ਕਿ ਯਾਰ ਮਤਲਬ ਨਸ਼ਾ ਜਿਹੜਾ ਇਹ ਨਸ਼ਾ ਹੁੰਦਾ ਜੋ ਨਸ਼ਾ ਜੇ ਢਾਓ ਤੁਸੀਂ ਆਪ, ਇੱਕ ਇੱਕ ਬੰਦਾ ਅਸੀਂ ਹਟੀਏ, ਜਿਸ ਤਰ੍ਹਾਂ ਫੌਜ ਵਾਲੇ ਉਪਰਾਲਾ ਕਰ ਰਹੇ ਆ, ਪੁਲਿਸ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ, ਮੈਂ ਤਾਂ ਨਾ ਕਿ ਤੁਸੀਂ ਧਾਰਮਿਕ ਥਾਵਾਂ ਤੇ ਨਾ ਜਾਓ, ਤੁਸੀਂ ਇਹ ਉਪਰਾਲੇ ਕਰਕੇ ਅਸੀਂ ਜਿਹੜੀ ਜਿਹੜੀ ਡਿਊਟੀ ਆ ਸਾਡੀ ਉਹ ਨਿਭਾ ਕੇ ਜੇ ਨਸ਼ੇ ਤੋਂ ਡੱਕ ਦਈਏ, ਆ ਜਿਹੜੇ ਬੱਚੇ ਅਸੀਂ ਆਪਦਾ ਜਿਹੜੀ ਆਪਦੀ ਪੀੜ੍ਹੀ ਬਚਾ ਲਈਏ ਤੇ ਸਭ ਤੋਂ ਵੱਡਾ ਰੱਬ ਦਾ ਨਾਮ ਹੀ ਹੋਊਗਾ ਤੇ ਸਾਡਾ ਸਮਾਜ ਵੀ ਬਚੇਗਾ। ਮੈਂ ਧੰਨਵਾਦ ਕਰਦਾ ਇਹਨਾਂ ਦਾ ਫੇਰ ਫੌਜ ਵਾਲਿਆਂ ਦਾ ਸਾਰਿਆਂ ਦਾ। ਤੇ ਵੀਰੋ ਆਓ ਆਪਾਂ ਇੱਕ ਜਿਹੜੇ ਅਸੀਂ ਮੇਰੇ ਵਰਗੇ ਅੰਮ੍ਰਿਤਧਾਰੀ ਹੋ ਕੇ ਵੀ ਨਸ਼ੇ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਾਂ ਨਸ਼ਿਆਂ ਤੋਂ ਹਟੀਏ। ਇਹ ਨਸ਼ਾ ਕੋਹੜ ਆ, ਇਹ ਨਸ਼ੇ ਤੋਂ ਹਟਣਾ ਚਾਹੀਦਾ ਹੈ। ਤੇ ਧੰਨਵਾਦ ਹੈ ਤੁਹਾਡਾ, ਤੁਸੀਂ ਪ੍ਰੈਸ ਵਾਲੇ ਵੀ ਆਏ ਜੋ, ਸੋਤਾ ਸਾਹਿਬ ਧੰਨਵਾਦ ਹੈ ਤੁਹਾਡਾ। ਤੇ ਆਪਾਂ ਸਾਰੇ ਉਪਰਾਲਾ ਇਹਨਾਂ ਬੜਾ ਵਧੀਆ ਉਪਰਾਲਾ ਕੀਤਾ ਹੈ ਤੇ ਆਪਾਂ ਸਾਰੇ ਬੱਚਿਆਂ ਨੂੰ ਵੀ ਇਹ ਪ੍ਰੇਰਨਾ ਦੇ ਕੇ ਆਪਾਂ ਹਟਾਈਏ ਤਕੜੇ ਹੋ ਕੇ। ਬਹੁਤ ਸਾਰੇ ਮੋਹਤਬਰ ਵੀ ਆਏ ਆ, ਧੰਨਵਾਦ ਹੈ ਸਾਰਿਆਂ ਦਾ। ਤਕੜੇ ਹੋ ਕੇ ਜ਼ੋਰ ਲਾਈਏ। ਤੇ ਮੈਂ ਇੱਕ ਫੇਰ ਬੇਨਤੀ ਕਰਾਂਗਾ ਕਿ ਆਪ ਹਟੀਏ ਜੀ, ਆਪ ਜਿਹੜਾ ਵੀ ਕੋਈ ਨਸ਼ਾ ਕਰਦਾ ਹੈ, ਮੈਂ ਉਹ ਆਂਹਦਾ ਵੀ ਮੈਂ ਸਹੀ ਕਰਦਾ, ਦੂਜਾ ਗਲਤ ਕਰਦਾ। ਜੇ ਮੈਂ ਹਟ ਜਾਵਾਂਗਾ ਤਾਂ ਦੂਜਾ ਵੀ ਹਟੇਗਾ। ਧੰਨਵਾਦ ਜੀ।
ਜੀ ਪ੍ਰਧਾਨ ਜੀ, ਇਹ ਜਿਹੜਾ ਆਰਮੀ ਤੇ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਜਿਹੜਾ ਇਹ ਆਪਣੇ ਹਸਪੀਟਲ ਵੱਲੋਂ ਇਹ ਪ੍ਰਬੰਧ ਕੀਤਾ ਗਿਆ, ਜਿਹੜਾ ਕਿ ਜਾਗਰੂਕ ਰੈਲੀ ਇੱਕ ਬੱਚਿਆਂ ਦੇ ਨਾਲ ਮਿਲ ਕੇ ਕੱਢੀ ਜਾ ਰਹੀ, ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਤਕਰੀਬਨ ਆਪਣੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਸਾਰਿਆਂ ਨੂੰ ਹੀ ਇਹ ਬੇਨਤੀ ਕਰਦਾ ਕਿ ਇਹ ਜਿਹੜਾ ਕੋਹੜ ਸਾਡੇ ਸਮਾਜ ਦੇ ਵਿੱਚ ਫੈਲਿਆ, ਇਹਨੂੰ ਖਤਮ ਕਰਨ ਵਾਸਤੇ ਸਾਰੇ ਹੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਵੱਧ ਤੋਂ ਵੱਧ ਇਹੋ ਜਿਹੇ ਜਿਹੜੇ ਆ ਸਹਿਯੋਗਾਂ ਦੇ ਵਿੱਚ ਕਰੀਏ ਤਾਂ ਕਿ ਸਾਡੇ ਬੱਚਿਆਂ ਨੂੰ ਜਾਗਰਤੀ ਹੋਵੇ ਤੇ ਇਹ ਨਸ਼ਿਆਂ ਤੋਂ ਦੂਰ ਹੋਣ, ਕਿਉਂਕਿ ਇਹ ਜਿਹੜਾ ਕਲੰਕ ਆ, ਇਹ ਨਸ਼ੇ ਦੀ ਪੂਰਤੀ ਨਾ ਹੋਣ ਕਰਕੇ ਬੜੀਆਂ ਵੱਡੀਆਂ ਅਲਾਮਤਾਂ ਖੜ੍ਹੀਆਂ ਕਰਦਾ, ਜਿਹਦੇ ਵਿੱਚ ਲੁੱਟਾਂ ਖੋਹਾਂ, ਕਤਲ, ਚੋਰੀਆਂ ਵਗੈਰਾ ਦੇ ਬੱਚਿਆਂ ਨੂੰ ਜਾਂ ਮੰਨ ਲਓ ਜਿਹੜੇ ਵੀ ਇਸ ਨਸ਼ੇ ਦੇ ਵਿੱਚ ਗਲਤਾਨ ਹੋ ਜਾਂਦੇ ਨੇ, ਉਹਨਾਂ ਨੂੰ ਕਰਨਾ ਪੈਂਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਰਮੀ ਵਾਲੇ ਵੀਰਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇੱਥੋਂ ਇਕੱਠਿਆਂ ਕਰਕੇ ਇਸ ਰੈਲੀ ਨੂੰ ਸ਼ਹਿਰ ਦੇ ਵਿੱਚ ਲਿਜਾਣ ਵਾਸਤੇ ਹਿੰਮਤ ਕੀਤੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ।
ਪ੍ਰਧਾਨ ਜੀ, ਅੱਜ ਜਿਹੜੀ ਇਹ ਜਾਗਰੂਕ ਰੈਲੀ ਨਸ਼ਿਆਂ ਖਿਲਾਫ ਕੱਢੀ ਜਾ ਰਹੀ, ਉਸ ਸੰਬੰਧ ਵਿੱਚ ਤੁਹਾਡਾ ਆਮ ਪਬਲਿਕ ਨੂੰ ਕੀ ਮੈਸੇਜ ਹੈ?
ਮੈਸੇਜ ਵੇਖੋ ਜੀ, ਇਹ ਜਿਹੜਾ ਕੋਹੜ ਫੈਲਿਆ ਹੋਇਆ ਸਾਡੇ ਸਮਾਜ ਦੇ ਵਿੱਚ ਬੜੇ ਲੰਮੇ ਸਮੇਂ ਤੋਂ, ਇਹ ਜਿਹੜਾ ਆਪਣੀਆਂ ਜੜ੍ਹਾਂ ਲਾ ਕੇ ਬੈਠਾ। ਅੱਜ ਇਹਨਾਂ ਨੇ ਜਿਹੜਾ ਸਾਡਾ ਆਰਮੀ ਵਾਲੇ ਭਰਾਵਾਂ ਨੇ ਸਿਵਲ ਲੋਕਾਂ ਦੇ ਨਾਲ ਮਿਲ ਕੇ ਬੜਾ ਵੱਡਾ ਉਪਰਾਲਾ ਕੀਤਾ ਕਿ ਇਸ ਮੁਹਿੰਮ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਕਿ ਇੱਥੋਂ ਦਾ ਜਿਹੜਾ ਸਾਡਾ ਨੌਜਵਾਨ ਹੈ, ਨਸ਼ਿਆਂ 'ਚ ਜਿਹੜਾ ਗਲਤਾਨ ਹੋਇਆ ਪਿਆ, ਜਿਹੜਾ ਸਮਾਜ ਦੇ ਵਿੱਚ ਇੰਨਾ ਵੱਡਾ ਵਿਘਨ ਪੈ ਗਿਆ ਕਿ ਅੱਜ ਇਸ ਨਸ਼ੇ ਦੀ ਜੜ੍ਹ ਹੈ ਕਿ ਸਾਡੇ ਲੋਕ ਇੱਕ ਦੂਜੇ ਦੇ ਨਾਲ ਜਿਹੜੇ ਲੜਾਈਆਂ ਝਗੜੇ ਕਰਦੇ ਆ, ਉਹ ਵੀ ਨਸ਼ਿਆਂ ਤੋਂ ਪੈਦਾ ਹੁੰਦੇ ਆ। ਜਿੰਨਾ ਇੱਥੇ ਹੁਣ ਕ੍ਰਾਈਮ ਚੱਲਦਾ, ਉਹ ਵੀ ਇਹ ਲੋਕ ਜਦੋਂ ਨਸ਼ੇ ਦੀ ਤੋਟ 'ਚ ਕਰਦੇ ਆ। ਤੇ ਇਹ ਸਾਰੇ ਕੁਝ ਨੂੰ ਹੱਲ ਪੈ ਸਕਦਾ ਜੇ ਇੱਦਾਂ ਦੇ ਉਪਰਾਲੇ ਹੁੰਦੇ ਰਹਿਣ। ਔਰ ਬਹੁਤ ਵਧੀਆ ਉਪਰਾਲਾ ਕੀਤਾ ਸਾਡੀ ਆਰਮੀ ਦੇ ਭਰਾਵਾਂ ਨੇ ਮਿਲ ਕੇ, ਔਰ ਖੇਮਕਰਨ ਦੇ ਬਹੁਤ ਹੀ ਜਿਹੜੇ ਮੋਹਤਬਰ ਸੱਜਣ ਨੇ, ਉਹਨਾਂ ਸਾਰਿਆਂ ਮਿਲ ਕੇ, ਸਕੂਲ ਦੀ ਟੀਮ ਹੈ, ਉਹਨਾਂ ਨੇ, ਹਸਪੀਟਲ ਵਾਲੇ ਸਟਾਫ ਸਾਰੇ ਨੇ ਰਲ ਕੇ ਅੱਜ ਜਿਹੜਾ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ।